ਉਹਨੂੰ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪੱਟਾ ਸੀਗਾ ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਡੁੱਬ ਗਿਆ ਇਹ ਡੂੰਗੀ ਹੀ ਨਾ ਰੱਬ ਨੇ ਦਿੱਤਾ ਜੇ ਸੋਇਆ ਪਿਆ ਸੋਤੇ ਖੈਰ ਚਲੇ ਗਿਆ ਬੱਚੇ ਦਾ ਉੱਥੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਵਾਲੇ ਨਹਾਉਂਦੇ ਇੱਕ ਡੁੱਬਿਆ ਤੇ ਉਹਦੇ ਨਾਲ ਹੀ ਦੋ ਤਿੰਨ ਆਣੇ ਨੂੰ ਲੈ ਗਿਆ ਨਾਲ ਲਈ ਦੋ ਮਿੰਟ ਰੁਕ ਜੂ ਬਸ ਤੇ ਆਪਾਂ ਆਉਣ ਲੱਗੇ ਆ ਤੇ ਫਿਰ ਚੱਲਦੇ ਆਂ ਤੇ ਉਹਦੇ ਵਿੱਚ ਟੋਇਆ ਹੈਗਾ ਸੀ ਲੋਕਾਂ ਮਿੱਟੀ ਗੱਡੀਆਂ ਜੀ ਸੀ ਹਾਂ ਹਾਂ ਤੇ ਉਹਦੇ ਵਿੱਚ ਉਹਦਾ ਮੁੰਡੇ ਦਾ ਪੈਰ ਅੱਗੇ ਪੈ ਗਿਆ ਵਾ ਅੱਛਾ ਜੀ ਹਾਂਜੀ ਤੇ ਉਹ ਫਿਰ ਅੱਗੇ ਦੁਰਦਾ ਚੱਲ ਗਿਆ ਵਾ ਜੀ ਤੇਰਾ ਨਾਮ ਸ਼ਮਸ਼ੇਰ ਸਿੰਘ ਕਿੱਥੋਂ ਦੇ ਆਣ ਵਾਲੇ ਹੋ ਮਕਬੂਲਪੁਰੇ ਤੋਂ ਜੀ ਤੇ ਕਿੱਥੇ ਆਏ ਸੀ ਤੁਸੀਂ ਆਪਾਂ ਤੇ ਇੱਥੇ ਬੱਚੇ ਨੂੰ ਹੁਣ ਆਏ ਹੀ ਕਿਹੜੀ ਥਾਂ ਤੇ ਇੱਥੇ ਤਾਰਾਂ ਵਾਲੇ ਪੁੱਲ ਲੱਗੇ ਅੱਛਾ ਜੀ ਕੀ ਹੋਇਆ ਫਿਰ ਇੱਥੇ ਇਥੇ ਉਹ ਬੱਚੇ ਨੂੰ ਹੁਣ ਆਏ ਸੀ ਤੇ ਉਹ ਨਾਂਦੇ ਪਏ ਸੀ ਤੇ ਆਪਾਂ ਬਾਜੀ ਨੇ ਮੈਨੂੰ ਫੋਨ ਕੀਤਾ ਸੀ ਹਾਂ ਕਹਿੰਦੇ ਵੀ ਬੱਚੇ ਨੂੰ ਹੋਣਗੇ ਆਇਓ ਚੱਲੀਏ ਵੇਖਣ ਉਹਨਾਂ ਨੂੰ ਤੇ ਮੈਂ ਇਹਨਾਂ ਦੇ ਨਾਲ ਆਇਆ ਤੇ ਬੱਚੇ ਨੂੰ ਹੁੰਦੇ ਪਏ ਇਹਨਾਂ ਦੱਫਕਾ ਮਾਰਿਆ ਤੇ ਕਹਿੰਦੇ 2 ਮਿੰਟ ਦੇ ਦੋ ਜੋ ਬਸ ਤੇ ਆਪਾਂ ਆਉਣ ਲੱਗੇ ਆ ਤੇ ਫਿਰ ਚੱਲਦੇ ਆ ਤੇ ਉਹਦੇ ਵਿੱਚ ਟੋਇਆ ਹੈਗਾ ਅਸੀਂ ਲੋਕਾਂ ਮਿੱਟੀ ਗੱਡੀ ਹੈਗੀ ਸੀ ਹਾਂ ਹਾਂ ਤੇ ਉਹਦੇ ਵਿੱਚ ਉਹਦਾ ਮੁੰਡੇ ਦਾ ਪੈਰ ਅੱਗੇ ਪੈ ਗਿਆ ਵਾ ਅੱਛਾ ਜੀ ਹਾਂਜੀ ਤੇ ਉਹ ਫਿਰ ਅੱਗੇ ਧੁਰਦਾ ਚੱਲ ਗਿਆ ਵਾ ਅੱਗੇ ਹਾਂ ਹਾਂਜੀ ਤੁਹਾਣ ਆਪਣੀ ਇਹੀ ਮੰਗਿਆ ਵੀ ਬਸ ਜਿਹੜੇ ਅਸੀਂ ਤਿੰਨ ਬੱਚੇ ਉਹ ਗੱਡਦੇ ਆ ਤੇਰਾ ਇੱਕ ਮੁੰਡਾ ਡੁੱਬ ਗਿਆ ਵਾ ਨਾ ਉਹਨੂੰ ਬਸ ਗੋਤਾਖੋਰ ਵੀ ਇੱਥੇ ਪਹੁੰਚੇ ਨੇ ਕੀ ਪਤਾ ਲੱਗਾ ਹੁੰਦਾ ਕੋ ਗੋਤਾਖੋਰ ਆ ਇਹੀ ਤੇ ਉਹਨਾਂ ਨੂੰ ਕੁਝ ਨਹੀਂ ਬਣਾਈ ਲੱਭਾ ਨਹੀਂ ਉਹਨਾਂ ਨੂੰ ਅੱਛਾ ਜੀ ਹਾਂਜੀ ਹੁਣ ਕੀ ਮੰਗਿਆ ਜੀ ਸਾਡੀ ਇਹੀ ਮੰਗਿਆ ਵੀ ਜਿਹੜਾ ਇੱਕ ਮੁੰਡਾ ਰਿੰਦਾ ਉਹ ਵੀ ਲੱਭਾ ਦਿੱਤਾ ਜਾਵੇ ਪ੍ਰਸ਼ਾਸਨ ਜੀ ਮੇਰਾ ਨਾਮ ਪਾਸਟਰ ਗੁਰਵੰਤਰ ਰਾਜਾ ਵਾ ਹਾਂਜੀ ਕੀ ਹੋਇਆ ਐਨਆਰ ਤੇ ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕੀ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਤੇ ਮਕਬੂਲਪੁਰੇ 6 ਨੰਬਰ ਗਲੀ ਦੇ ਬੱਚੇ ਆ ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ ਜਿਹੜਾ ਮਤਲਬ ਕੀ ਨਹਾਉਣ ਆਇਆ ਸੀਗਾ ਤੇ ਡੁੱਬ ਗਿਆ ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ 3 ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਪਾਲ ਕੀਤੀ ਜਾ ਰਹੀ ਆ ਪਰ ਉਹ ਬੱਚਾ ਨਹੀਂ ਲੱਭਾ ਜਿਸ ਦਾ ਨਾਮ ਹੀ ਸਮੀਰ ਮਕਬੂਲਪੁਰਾ 6 ਨੰਬਰ ਗਲੀ ਦਾ ਰਹਿਣ ਵਾਲਾ ਪਰ ਪ੍ਰਸ਼ਾਸਨ ਵੱਲੋਂ ਵੀ ਕੋਈ ਖਲਪ ਮਦਦਤ ਵਗੈਰਾ ਹਜੇ ਤੱਕ ਨਹੀਂ ਸਾਡੀ ਕੀਤੀ ਗਈ ਤਾਂ ਕਿ ਸਾਡਾ ਬੱਚਾ ਮਿਲ ਸਕੇ ਤੇ ਸਾਡੀ ਪ੍ਰਸ਼ਾਸਨ ਅੱਗੇ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਕਿਉਂਕਿ ਬੱਚੇ ਦੀ ਮਾਂ ਦਾਦੀ ਸਾਰਾ ਏਰੀਆ ਕੀ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਵਾ ਕਿਉਂਕਿ ਬੱਚਾ ਲਾਪਤਾ ਹੈ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਬੱਚਾ ਮਿਲ ਜਾਵੇ ਤਾਂ ਕਿ ਸਾਰੇ ਮਤਲਬ ਕਿ ਆਪਣੀ تسਲੀ ਸਬ ਨੂੰ ਮਿਲ ਸਕੇ ਮੇਰਾ ਨਾਮ ਅਜਾਜ ਹੈ ਜੀ ਹਾਂਜੀ ਕੀ ਮਸਲਾ ਹੈ ਇਥੇ ਮਸਲਾ ਇਹ ਹੈ ਅਪੀ ਬੱਚੇ ਨਹਿਰ ਦੇ ਨਹਾਉਣ ਆਏ ਸੀ ਹਾਂਜੀ ਤੇ ਮੁੰਡਾ ਮੇਰਾ ਵੀ ਆਇਆ ਸੀ ਨਹਾਉਣ ਨਹਿਰ ਤੇ ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਿਆ ਵੀ ਮੁੰਡਾ ਨਹਿਰ ਤੋਂ ਨਹਾਉਣ ਆਇਆ ਹੋਆ ਕਿੰਨੇ ਜਾਣੇ ਨਹਾਉਣ ਆਏ ਟੁੱਟਲ ਇਥੇ ਇਥੇ ਨਹਾਉਣ ਆਏ ਘੱਟੋ ਘੱਟ 7-8 ਜਾਣੇ ਆਏ ਅੱਛਾ ਜੀ ਤੇ ਇਹਨੂੰ ਸਾਨੂੰ ਪਤਾ ਲੱਗਾ ਮੈਂ ਆ ਮੁੰਡੇ ਨੂੰ ਵੀਰ ਨੂੰ ਫੋਨ ਕੀਤਾ ਮੈਂ ਵੀ ਇਹ ਤਾਂ ਮੁੰਡੇ ਨੇ ਨਹਿਰ ਤੇ ਨਹਣ ਗਿਆ ਤੇ ਆਓ ਚੱਲੀਏ ਆਪਾਂ ਲੈ ਗਈਏ ਉਹਨਾਂ ਨੂੰ ਮੋੜ ਸਾਈਂ ਅੱਛਾ ਜੀ ਤੇ ਜਦੋਂ ਅਸੀਂ ਨਹਿਰ ਤੇ ਆਏ ਆ ਇਹ ਨਹਣ ਦਿਨੋਂ ਦੇ ਪਏ ਸੀ ਤੇ ਇਹਨਾਂ ਨੇ ਮੈਂ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ ਵੀ ਚਲੋ ਚੱਲੀਏ ਘਰੇ ਤੇ ਕਹਿੰਦੇ ਆਨੂੰ ਨਹਾ ਲੈ ਲੋ ਪੰਜ ਮਿੰਟ ਹੈਗਾ ਨਾ ਫਿਰ ਚੱਲ ਜਾਂਦੇ ਆ ਹੂੰ ਤੇ ਨਾ ਚਲੋ ਲਾ ਲਓ ਅਸੀਂ ਨਾ ਬਾਹਰ ਖਲੋਤੇ ਹਾਂ ਨਹਿਰ ਦੇ ਵਿੱਚ ਨਹੀਂ ਬੜੇ ਹਾਂ ਬਾਹਰ ਖਲੋਤੇ ਤੇ ਨਹਾਉਂਦੇ ਪਏ ਤੇ ਨਹਾਉਂਦੇ ਨਹਾਉਂਦੇ ਨਾ ਥੋੜਾ ਜਿਹਾ ਗਾਂh ਗਏ ਤੇ ਅਗਲੇ ਬੰਨੇ ਨਹਿਰ ਦੇ ਵਿੱਚ ਟੋਇਆ ਹੀ ਥੱਲੇ ਉਹ ਥੋੜੇ ਰੇਤਾ ਦੁੱਤਾ ਵੀ ਕਈਆਂ ਨੇ ਕੱਢੀ ਆ ਜਿਹੜਾ ਨਹਿਰ ਸੁੱਕੀ ਸੀ ਤੇ ਡੂੰਗੀ ਸੀ ਨਹਿਰ ਰੇਤਾ ਜੇ ਟੋਇਆ ਪਿਆ ਤੇ ਫੇਰ ਚੱਲ ਗਿਆ ਬੱਚੇ ਦਾ ਹੂੰ ਤੇ ਉਤੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਜਿਹੜੇ ਨਹਾਉਂਦੇ ਸੀ ਇੱਕ ਡੋਬਿਆ ਦੇ ਨਾਲ ਹੀ ਦੋ ਤਿੰਨ ਜਣਿਆਂ ਨੂੰ ਲੈ ਗਿਆ ਨਾਲ ਅੱਛਾ ਜੀ ਤੇ ਉਹ ਡੋਬਦੇ ਡੋਬਦੇ ਨਾ ਸਾਡੇ ਭਲੇ ਮੇਰੇ ਭਲੇਕੇ ਵੀ ਇਦਾਂ ਮਜ਼ਾਕ ਦੇ ਕਰਦੇ ਖੇਡਣ ਦੇ ਹੀ ਹੂੰ ਹੂੰ ਤੇ ਮੈਨੂੰ ਤਾਂ ਪਤਾ ਲੱਗਿਆ ਵੀ ਇਹ ਤਾਂ ਨਹੀਂ ਇਹ ਕੰਮ ਖਰਾਬ ਹੋ ਗਿਆ ਮੈਂ ਛਾਲ ਮਾਰੀ ਤਿੰਨ ਜਣਿਆਂ ਨੂੰ ਮੈਂ ਕੱਢ ਲੈ ਹਾਂ ਤੇ ਦੂਜੇ ਦੂਜਾ ਗਾਂ ਚੱਲ ਗਿਆ ਡੋਬਦਾ ਡੋਬਦਾ ਗਾੜੀ ਚੱਲੇ ਗਿਆ ਤੇ ਉਹਦੇ ਕੋ ਔਰ ਉਹ ਉਹ ਫੜਿਆ ਨਹੀਂ ਗਿਆ ਮੇਰੇ ਕੋ ਇਹ ਤਿੰਨ ਜਾਣੇ ਰਮ ਕੱਢ ਕੇ ਲਿਆ ਕਿੰਨਾ ਸਮਾਂ ਹੋ ਚੁੱਕਾ ਨਹਿਰ ਦੇ ਵਿੱਚ ਬੱਚਾ ਜਿਹੜਾ ਲਾਪਤਾ ਹੋ ਚੁੱਕਾ ਇਹ 3:30 ਵਜੇ ਦਾ ਟਾਈਮ ਹੈਗਾ ਜੀ ਤਾਂ ਹੁਣ ਕਿੰਨਾ ਸਮਾਂ ਹੋ ਗਿਆ ਉਹਦੇ ਅਸੀਂ ਆਪ ਹੀ ਦੇ ਆ ਕਰਨ ਕੋਈ ਪ੍ਰਸ਼ਾਸਨ ਨਹੀਂ ਆਇਆ ਆਪਾਂ ਫੋਨ ਵੀ ਕੀਤਾ ਚਾਹਿਆ ਨੂੰ ਠੀਕ ਆ ਤੇ ਉੱਥੇ ਨਹਿਰ ਤੇ ਵੀ ਗਏ ਤਾਰਾਲੇ ਪੁਲ ਤੇ ਵੀ ਗਏ ਬੰਦੇ ਲੱਭਣੇ ਉੱਥੋਂ ਵੀ ਆਏ ਆ 2-4 ਜਾਣੇ ਆਏ ਆ ਕੱਢ ਗੁ ਲੱਭ ਲੁੱਭ ਕੇ ਚਲੇ ਗਏ ਕਹਿੰਦੇ ਵੀ ਨਹੀਂ ਇੱਥੇ ਨਹੀਂ ਕੀ ਮੰਗਾ ਹਾਂ ਤੁਹਾਡੀ ਪ੍ਰਸ਼ਾਸਨ ਕੋ ਮੰਗੇ ਆ ਵੀ ਐ ਆਪਣੇ ਬੱਚੇ ਬੱਚੇ 3000 3000 ਬਚਾ ਲਿਆ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਬਚਾ ਲਓ ਉਹਨੂੰ ਵੀ ਕਰ ਦਿਓ ਬਾਹਰ